ਨਾ ਕਿਉਂ ਨਹੀਂ ਕਰ ਸਕਦੀ ਤੂੰ?
ਮੈਂ
ਇੰਨਾ ਨਹੀਂ ਕਰ ਸਕਦੀ? ਇਹ ਵੀ ਤਾਂ ਤੇਰਾ ਘਰ ਹੈ। ਜੇ ਨੌਕਰੀ ਜਾਊਗੀ, ਮੇਰੀ ਜਾਊਗੀ, ਘਰ 'ਚ ਕਿੱਥੋਂ ਆਊਗਾ ਫਿਰ ਜਿਹੜਾ ਕਮਾਉਣਾ ਮੈਂ?
ਮੈਂ ਮੰਮੀ ਹੋਰੇ ਨੂੰ ਫਿਰ ਕਿਵੇਂ ਕਹਿ ਦਾਂ?
ਆਪਦੇ ਮੂੰਹ ਨਾਲ ਕਹਿਣਾ ਹੈ, ਹੋਰ ਕਿਵੇਂ ਕਹਿਣਾ ਹੈ? ਕਹਿ ਦੇ ਵੀ ਮੈਨੂੰ ਵੀਹ ਲੱਖ ਦੀ ਲੋੜ ਹੈ। ਮੈਂ ਕਿਹੜਾ ਰੋਜ਼ ਹੀ ਮੰਗਦਾ? ਅੱਜ ਮੈਨੂੰ ਲੋੜ ਪਈ ਆ ਤਾਂ ਕਹਿਣਾ ਮੈਂ।
ਦੇਖੋ, ਮੈਂ ਨਹੀਂ ਕਰ ਸਕਦੀ ਮੰਮੀ ਹੋਰੇ ਨੂੰ ਫੋਨ।
ਨਹੀਂ ਕਰ ਸਕਦੀ?
ਨਹੀਂ।
ਬਸ ਫਿਰ ਐਂ ਕਰ, ਆਪਦੀ ਟਿੰਡ ਫੋੜੀ ਚੱਕ ਜਾਂ ਪੇਕੇ ਭੱਜ ਆਪਦੀ। ਜਿਹੜਾ ਮੇਰੇ ਨਾਲ ਮੁਸੀਬਤ 'ਚ ਨਹੀਂ ਖੜ ਸਕਦਾ, ਮੈਂ ਉਹ ਤੋਂ ਕਰਾਉਣਾ ਵੀ ਕੀ ਹੈ?
ਚਲੀ। ਦੇਖੋ, ਮੈਂ ਆਪਦੀ ਮਾਂ ਨੂੰ ਨਾ ਪੈਸੇ ਲਈ ਨਹੀਂ ਕਹਿ ਸਕਦੀ। ਜੇ ਤੁਸੀਂ ਮੈਨੂੰ ਘਰੋਂ ਕੱਢਣਾ ਨਾ, ਹੁਣ ਕੱਢ ਦੋ।
ਬਸ ਫਿਰ ਇੱਕ ਗੱਲ ਮੇਰੀ ਵੀ ਸੁਣ ਲੈ, ਇਸ ਘਰ 'ਚ ਮੈਨੂੰ ਵੀ ਤੇਰੀ ਜ਼ਰੂਰਤ ਹੈ ਨਹੀਂ। ਜੇ ਇਸ ਘਰ ਦੇ ਵਿੱਚ ਆਉਣਾ ਹੋਊ ਨਾ, ਤਾਂ ਪੱਲੇ ਵੀਹ ਲੱਖ ਲੈ ਕੇ ਆਈ, ਨਹੀਂ ਇਸ ਘਰ ਵੱਲ ਆਉਣ ਦਾ ਸੋਚੀ ਵੀ ਨਾ। ਹੁਣ ਖੜੀ ਇੱਥੇ ਮੇਰਾ ਮੂੰਹ ਕੀ ਦੇਖੀ ਜਾਨੀ ਹੈ? ਨਿਕਲ ਜਾ ਇੱਥੋਂ।